ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਮੈਡੀਕਲ ਸਟਾਫ ਦੇ ਵੱਲੋਂ ਰੈਲੀ ਕੀਤੀ ਗਈ ਹੈ, ਧਰਨਾ ਲਗਾਇਆ ਗਿਆ ਹੈ, ਰੋਸ ਮੁਜ਼ਾਹਰਾ ਕੀਤਾ ਗਿਆ ਹੈ ਤੇ ਨਾਲ ਹੀ ਨਾਅਰੇਬਾਜ਼ੀ ਹੁੰਦੀ ਹੋਈ ਵੀ ਨਜ਼ਰ ਆਈ ਹੈ। ਇੱਥੇ ਸਟਾਫ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡੀਆਂ ਤਨਖਾਹਾਂ ਰਿਲੀਜ਼ ਨਹੀਂ ਕੀਤੀਆਂ ਜਾ ਰਹੀਆਂ, ਪਿਛਲੇ ਕੁਝ ਮਹੀਨਿਆਂ ਤੋਂ ਅਜਿਹਾ ਹੀ ਹੋ ਰਿਹਾ ਹੈ। ਪਿਛਲੇ ਮਹੀਨੇ ਬਹੁਤ ਜ਼ਿਆਦਾ ਕਹਿਣ ਦੇ ਬਾਵਜੂਦ ਵੀ ਤੇਈ ਤਾਰੀਖ ਨੂੰ ਜਾ ਕੇ ਕਿਤੇ ਤਨਖਾਹ ਦਿੱਤੀ ਗਈ ਸੀ। ਇੱਥੇ ਸਟਾਫ ਦਾ ਕਹਿਣਾ ਹੈ ਕਿ ਪਹਿਲਾਂ ਅਸੀਂ ਮੈਡੀਕਲ ਕਾਲਜ ਦੇ ਅੰਡਰ ਹੁੰਦੇ ਸੀ, ਪਰੰਤੂ ਹੁਣ ਸਾਨੂੰ ਕਿਸੇ ਹੋਰ ਦੇ ਅੰਡਰ ਕਰ ਦਿੱਤਾ ਗਿਆ ਹੈ, ਜਿਸ ਕਰਕੇ ਸਾਡੀ ਤਨਖਾਹ ਲੇਟ ਹੁੰਦੀ ਹੈ। ਇੱਥੇ ਮੰਗ ਕੀਤੀ ਗਈ ਹੈ ਕਿ ਸਾਡਾ ਡਿਪਾਰਟਮੈਂਟ ਵਾਪਸ ਤੋਂ ਮੈਡੀਕਲ ਸੁਪਰਡੈਂਟ ਦੇ ਅਧੀਨ ਕਰ ਦਿੱਤਾ ਜਾਵੇ ਤਾਂ ਜੋ ਸਾਡੀਆਂ ਤਨਖਾਹਾਂ ਲੇਟ ਨਾ ਹੋਣ ਤੇ ਸਾਨੂੰ ਮੌਕੇ ਤੇ ਸਮੇਂ ਸਿਰ ਮਿਲ ਸਕਣ। ਇੱਥੇ ਇਹ ਗੱਲ ਕਹੀ ਗਈ ਹੈ ਕਿ ਸਾਨੂੰ ਕਈ ਵਾਰ ਕਿਹਾ ਗਿਆ ਹੈ ਕਿ ਤਨਖਾਹ ਤੁਹਾਨੂੰ ਤਿੰਨ ਜਾਂ ਪੰਜ ਤਰੀਕ ਤੱਕ ਪਾ ਦਿੱਤੀ ਜਾਵੇਗੀ, ਪਰੰਤੂ ਹੁਣ ਤਾਂ ਅੱਠ ਤਾਰੀਖ ਹੋ ਗਈ ਹੈ, ਤਨਖਾਹ ਅਜੇ ਤੱਕ ਨਹੀਂ ਪਾਈ ਗਈ। ਹੁਣ ਮੈਡੀਕਲ ਸੁਪਰਡੈਂਟ ਆਏ ਨੇ, ਉਹਨਾਂ ਨੇ ਭਰੋਸਾ ਦਿਵਾਇਆ ਹੈ ਕਿ ਸੰਬੰਧਿਤ ਡਿਪਾਰਟਮੈਂਟ ਨੂੰ ਇਸ ਸਟਾਫ ਨੂੰ ਤਨਖਾਹ ਹੁਣ ਜਲਦੀ ਹੀ ਪਵਾ ਦਿੱਤੀ ਜਾਵੇਗੀ। ਇੱਥੇ ਸਟਾਫ ਦਾ ਕਹਿਣਾ ਹੈ ਕਿ ਅਸੀਂ ਅੱਜ ਕੁਝ ਸਮਾਂ ਹੋਰ ਉਡੀਕ ਕਰਾਂਗੇ, ਜੇਕਰ ਤਾਂ ਤਨਖਾਹ ਪਾ ਦਿੱਤੀ ਗਈ ਤਾਂ ਠੀਕ ਹੈ, ਜੇਕਰ ਨਹੀਂ ਤਾਂ ਅਸੀਂ ਕੋਈ ਹੋਰ ਵੱਡਾ ਐਕਸ਼ਨ ਲਵਾਂਗੇ।
ਸਟ੍ਰਾਈਕ ਕੀਤੀ ਹੈ, ਕੀ ਕਾਰਨ ਹੈ, ਕੀ ਕੀ ਸੇਵਾਵਾਂ ਬੰਦ ਕੀਤੀਆਂ?
ਮੇਰਾ ਨਾਮ ਸੰਦੀਪ ਕੌਰ ਬਰਨਾਲਾ ਹੈ ਜੀ, ਚੇਅਰਪਰਸਨ ਹਾਂ ਨਰਸਿੰਗ ਐਸੋਸੀਏਸ਼ਨ ਦੀ। ਜਿਹੜੀ ਅੱਜ ਇਹ ਰੈਲੀ ਕੀਤੀ ਆ, ਧਰਨਾ ਲਾਇਆ ਸੀ, ਸਾਡੀਆਂ ਤਨਖਾਹਾਂ ਜਿਹੜੀਆਂ ਰਿਲੀਜ਼ ਨਹੀਂ ਕੀਤੀਆਂ। ਪਿਛਲੇ ਮਹੀਨੇ ਵੀ ਇਹੀ ਕੁਝ ਹੋਇਆ ਸੀ ਤੇ ਤੇਈ ਤਰੀਕ ਨੂੰ ਜਾ ਕੇ ਤਨਖਾਹ ਪਈ ਸੀ। ਅਸੀਂ ਸਰਕਾਰ ਨੂੰ ਬੇਨਤੀਆਂ ਕਰ ਕਰਕੇ ਥੱਕ ਗਏ ਆ ਕਿ ਜਿਹੜੇ ਸਾਡਾ ਆ ਮੈਡੀਕਲ ਕਾਲਜ ਦੇ ਅੰਡਰ ਸੀਗੇ, ਸਾਨੂੰ ਚੱਕ ਕੇ ਪ੍ਰਿੰਸੀਪਲ ਸਰ ਦੇ ਅੰਡਰ ਕਰ ਦਿੱਤਾ, ਜਿਹਦੇ ਕਾਰਨ ਕਰਕੇ ਸਾਨੂੰ ਲੱਗਦਾ ਕਿ ਸਾਡੀ ਜਿਹੜੀ ਸੈਲਰੀ ਆ ਉਹ ਕਾਫੀ ਲੇਟ ਹੋ ਰਹੀ ਆ। ਸਾਡਾ ਜਿਹੜਾ ਡਿਪਾਰਟਮੈਂਟ ਆ ਉਹ ਵਾਪਸ ਮੈਡੀਕਲ ਸੁਪਰਡੈਂਟ ਦੇ ਅਧੀਨ ਆ ਜਾਵੇ ਤਾਂ ਜੋ ਸਾਨੂੰ ਜਿਹੜੀਆਂ ਸੈਲਰੀਆਂ ਸਾਡੀਆਂ ਮੌਕੇ ਤੇ ਮਿਲ ਸਕਣ। ਤੇ ਹੁਣ ਵੀ ਅਸੀਂ ਕਈ ਵਾਰੀ ਗੱਲ ਕਰ ਚੁੱਕੇ ਆ, ਸਾਨੂੰ ਕਹਿੰਦੇ ਸੀ ਤਿੰਨ ਤਰੀਕ ਨੂੰ ਮਿਲ ਜੂਗੀ, ਪੰਜ ਤਰੀਕ ਨੂੰ ਸੈਲਰੀ ਮਿਲੂਗੀ, ਪਰ ਸੱਤ ਤਰੀਕ ਤੱਕ ਵੀ ਨਿਕਲ ਗਈ, ਅੱਜ ਅੱਠ ਤਰੀਕ ਹੋ ਗਈ, ਸਾਡੀ ਸੈਲਰੀ ਰਿਲੀਜ਼ ਨਹੀਂ ਹੋਈ।
ਪੁਲਿਸ ਨਾਲ ਮੀਟਿੰਗ ਹੋਈ ਹੈ ਵਗੈਰਾ?
ਹੁਣੇ ਮੈਡੀਕਲ ਸੁਪਰਡੈਂਟ ਸਰ ਆਏ ਸੀਗੇ, ਉਹ ਸਾਨੂੰ ਆਸ਼ਵਾਸਨ ਦੇ ਕੇ ਗਏ ਆ ਕਿ ਜਲਦ ਤੁਹਾਡੀਆਂ ਸੈਲਰੀਆਂ ਰਿਲੀਜ਼ ਕਰ ਦਿੱਤੀਆਂ ਜਾਣਗੀਆਂ, ਪਰ ਉਹ ਜਿਹੜਾ ਆ ਸਾਨੂੰ ਲੱਗਿਆ ਕਿ ਉਹ ਆਸ਼ਵਾਸਨ ਹੀ ਹੈ, ਉਹ ਕਿਸੇ ਤਰ੍ਹਾਂ ਦੀ ਹਜੇ ਸੈਲਰੀ ਰਿਲੀਜ਼ ਹੋਣ ਦਾ ਕੋਈ ਕਾਰਨ ਲੱਗ ਨਹੀਂ ਰਿਹਾ।
ਅਗਲਾ ਸਟੈਪ ਕੀ ਰਹੇਗਾ ਜੇ ਚੱਲਣਾ ਕੋਈ ਕਿਹੜੀ ਸੇਵਾਵਾਂ ਦੇ ਵਿੱਚ ਚੱਲ ਰਹੀ ਹੈ ਤੇ ਬੰਦ?
ਫਿਲਹਾਲ ਤਾਂ ਜਿਹੜਾ ਅਸੀਂ ਜ- ਇਹ ਸ- ਇੱਥੇ ਹੀ ਧਰਨਾ ਦੇ ਰਹੇ ਹਾਂ, ਦਸ ਤੋਂ ਗਿਆਰਾਂ ਵਜੇ ਤੱਕ ਵੇਟ ਕਰਾਂਗੇ। ਜੇ ਨਹੀਂ ਸੈਲਰੀ ਆਊਗੀ ਸਾਡੀ ਤਾਂ ਫਿਰ ਇਸ ਤੋਂ ਬਾਅਦ ਅਸੀਂ ਜਿਹੜਾ ਮੀਟਿੰਗ ਕਰਨ ਤੋਂ ਬਾਅਦ ਅਸੀਂ ਕੋਈ ਜਿਹੜਾ ਵੱਡਾ ਐਕਸ਼ਨ ਲੈ ਲਾਂਗੇ।